ਜੀ ਕਿੱਦਾਂ ਸਾਰੇ? ਤੁਸੀਂ ਵੀ ਘਰ ਬਹਿ ਕੇ 20 ਤੋਂ 30 ਹਜ਼ਾਰ ਰੁਪਏ ਕਮਾਉਣਾ ਚਾਹੁੰਦੇ ਹੋ ਤਾਂ ਮੈਂ ਥੱਲੇ ਇੱਕ ਆਈਡੀ ਮੈਂਸ਼ਨ ਕਰਨ ਲੱਗਾ, ਵਿੱਕੀ ਟਰੇਡਰ 95। ਤੁਸੀਂ ਬਾਈ ਨੂੰ ਡੀਐਮ ਕਰ ਸਕਦੇ ਹੋ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਵਾਗਤ ਆ ਤੁਹਾਡਾ ਆਪਣੇ YouTube channel Jatt boys ਦੇ ਵਿੱਚ। ਫਰੈਂਡਸ, ਤੁਹਾਨੂੰ ਪਤਾ ਹੀ ਹੈ ਕਿ ਇਸ ਵੀਰ ਦੇ ਬੀਤੇ ਹੀ ਦਿਨ ਪਿਤਾ ਦੀ ਮੌਤ ਹੋ ਗਈ ਸੀ, ਜਿੱਥੇ ਕਿ ਉਹਨਾਂ ਦੇ ਫੈਨ ਵੱਲੋਂ ਵੀ ਬਹੁਤ ਹੀ ਜ਼ਿਆਦਾ ਦੁੱਖ ਪ੍ਰਗਟਾਇਆ ਗਿਆ। ਸਾਰੇ ਵੀਰਾਂ ਨੇ ਦਿਲੋਂ ਉਸ ਨੂੰ ਸਲਾਮ ਕੀਤੀ। ਹਰ ਇੱਕ ਨੇ ਕਿਹਾ ਕਿ ਵੀਰ ਹੌਸਲਾ ਰੱਖੀ। ਇਸੇ ਹੌਸਲੇ ਨੂੰ ਬਰਕਰਾਰ ਰੱਖਦੇ ਹੋਏ ਇਸ ਵੀਰ ਨੇ ਸੋਸ਼ਲ ਮੀਡੀਆ ਕੰਟੀਨਿਊ ਹੈਂਡਲ ਕਰ ਰਿਹਾ ਹੈ। ਤਾਂ ਪਿਆਰਿਓ, ਤੁਹਾਨੂੰ ਦੱਸ ਦਈਏ ਕਿ ਡਾਕੂ ਵੀਰ ਜੀ ਦੇ Instagram ਤੇ ਫੈਨ ਫੋਲੋਇੰਗ ਪਹਿਲਾਂ ਵੀ ਕਾਫੀ ਜ਼ਿਆਦਾ ਸੀ। ਉਸ ਦੇ ਪਿਤਾ ਦੀ ਮੌਤ ਤੋਂ ਬਾਅਦ ਉਹਨਾਂ ਦੀ ਫੈਨ ਫੋਲੋਇੰਗ ਉਦੋਂ ਵੀ ਜ਼ਿਆਦਾ ਵੱਧ ਗਈ। ਜੀ ਹਾਂ, ਤੁਸੀਂ ਸਕਰੀਨ ਉੱਪਰ ਫੋਟੋ ਵੀ ਦੇਖ ਸਕਦੇ ਹੋ। ਡਾਕੂ ਵੀਰ ਨੇ ਤਸਵੀਰ ਸਾਂਝੀ ਕਰਦਿਆਂ ਕਿਹਾ, 400K follower ਹੋ ਗਏ, thank you ਬਾਪੂ ਜੀ, ਇੰਨਾ ਕੁਝ ਦੇ ਗਏ ਮੈਨੂੰ ਤੁਸੀਂ। ਹਾਂ ਦੋਸਤੋ, ਡਾਕੂ ਵੀਰ ਜੀ ਦੇ Instagram ਤੇ 4 ਲੱਖ ਤੋਂ ਵੱਧ ਫਾਲੋਅਰ ਹੋ ਚੁੱਕੇ ਨੇ ਅਤੇ ਉੱਥੇ ਹੀ ਉਹਨਾਂ ਨੇ Facebook ਦੇ ਅਕਾਊਂਟ ਦੀ ਵੀ ਫਾਲੋਅਰ ਦੀ ਗੱਲ ਕੀਤੀ। ਕੈਪਸ਼ਨ ਦੇ ਵਿੱਚ ਲਿਖਦਿਆਂ ਆਖਿਆ, thank you, Facebook ਤੇ 1 ਲੱਖ ਫਾਲੋਅਰ ਕੰਪਲੀਟ ਹੋ ਗਏ, ਡੈਡੀ ਨੇ ਨਹੀਂ ਦੇਖਿਆ ਸੀ ਬਸ ਇਹ। ਸੋ ਅਸੀਂ ਵੀਡੀਓ ਦੇ ਲਾਸਟ ਵਿੱਚ ਕਹਿਣਾ ਚਾਹਾਂਗੇ ਵੀਰ ਨੂੰ ਕਿ ਵੀਰ, ਤੂੰ ਆਪਣੀ ਹੁਣ ਮਾਂ ਦਾ ਖਿਆਲ ਰੱਖੀ, ਇਹੀ ਤੇਰੀ ਮਾਂ ਹੈ ਅਤੇ ਇਹੀ ਤੇਰਾ ਪਿਓ ਹੈ। ਵਾਹਿਗੁਰੂ ਜੀ ਮਿਹਰ ਕਰੋ ਜੀ ਇਸ ਪਰਿਵਾਰ ਤੇ।
ਹਾਂ ਵੀ ਕੀ ਬਣਿਆ?
ਉਹ ਯਾਰ, ਮੈਂ ਇਹਨੂੰ ਨਾਲ ਲੈ ਗਿਆ।
ਹਾਂ।
ਉਹ ਤਾਂ ਉਹਨੂੰ ਵੇਖ ਕੇ ਭੱਜ ਗਿਆ, ਕਹਿੰਦਾ ਮੈਂ ਇਹਦੇ ਤੋਂ ਤਾਂ ਮੰਤਰ ਸਿੱਖਿਆ।